ਹਾਂਜੀ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਅੱਜ ਫੇਰ ਬਹਾਦਰਪੁਰ ਵਾਲੀ ਮੱਝ ਨੂੰ ਬਾਈ ਸਨਮਾਨ ਕਰਨ ਲਈ ਪੁੱਜਨੇ ਬਾਈ ਤਨਪ੍ਰੇ ਤੋਂ ਐ ਲਾਡੀ ਤੇ ਡਾਕਟਰ ਨਰੇਸ਼ ਸਧਾਣੀ ਤੋਂ ਤੇ ਆਪਣਾ ਕੀ ਨਾਮ ਹੈ ਬਾਈ ਹਾਂ ਰਾਜੂ ਬਾਈ ਚਾਂਦਪੁਰਿਆਂ ਤੋਂ ਪਹੁੰਚੇ ਤੇ ਮੱਝ ਨੇ ਬਹੁਤ ਸੋਹਣਾ ਪਰਫਾਰਮ ਕੀਤਾ ਜੀ ਬਹੁਤ ਵਧੀਆ ਇੰਨੀ ਗਰਮੀ ਦੇ ਵਿੱਚ 47 48 ਡਿਗਰੀ ਟੈਂਪਰੇਚਰ ਦੇ ਉੱਤੇ ਮੱਝ ਨੇ ਦੁੱਧ ਦਿੱਤਾ ਹੈ ਉਸ ਪਰਫਾਰਮ ਤੋਂ ਖੁਸ਼ ਹੋ ਕੇ ਬਾਈ ਵਿਸ਼ੇਸ਼ ਤੌਰ ਤੇ ਬਾਈ ਦਾ ਬਾਈ ਹਰਪਾ ਜਨ ਦਾ ਸਨਮਾਨ ਕਰ ਰਿਹਾ ਜੀ ਆਪਣੇ 5 ਫੁੱਟੇ ਕੱਪ ਨਾਲ 5 ਫੁੱਟੇ ਕੱਪ ਨਾਲ ਤੇ ਹਾਰ ਪਾ ਕੇ ਕਰੋ ਬਾਈ ਪਾਓ ਹਾਰ ਹਰਪਾ ਜਨ ਕੀ ਪਾ ਦੋ ਉਹ ਚੱਕਰ ਨਹੀਂ ਤਾਂ ਬਾਦਨੀ ਦੀ ਗੱਲ ਤੇ ਲਓ ਜੀ ਵਿਸ਼ੇਸ਼ ਤੌਰ ਤੇ ਸਨਮਾਨ ਕਰ ਰਹੇ ਨੇ ਬਾਈ ਨੇ ਮਿਹਨਤ ਕੀਤੀ ਹੈ ਤੇ ਮਿਹਨਤ ਸਾਰੇ ਪਰਿਵਾਰ ਦੀ ਵੀ ਹੈ ਬਹੁਤ ਬਾਈ ਨੇ ਮਿਹਨਤ ਕੀਤੀ ਤੇ ਬਿਲਕੁਲ ਨਵਈ ਹੈ ਬਾਈ ਹਜੇ ਬ੍ਰੀਡਰ ਮੈਂ ਕਹਿ ਸਕਦੇ ਹਾਂ ਹੁਣ ਤਾਂ ਪਰਾਨੂੰ ਤੇ ਜੋ ਇਹ ਮੱਝ ਹੈ ਪਿੰਡ ਕੁਲਦਰੀਆਂ ਤੋਂ ਦਵਾਈ ਸੀ ਪਰਾਨੂੰ ਇਹ ਬਾਈ ਨੇ ਪਰਚੇਜ ਕਰਕੇ ਲਈ ਹੈ ਮੱਝ ਪਰ 47-42 ਡਿਗਰੀ ਦੇ ਵਿੱਚ ਦੁੱਧ ਕਢਵਾਉਣਾ ਬਹੁਤ ਵੱਡੀ ਗੱਲ ਹੈ ਜੀ ਇੰਨੀ ਗਰਮੀ ਦੇ ਵਿੱਚ ਦੁੱਧ ਨਹੀਂ ਪਸ਼ੂ ਦਿੰਦਾ ਹੈਗਾ ਤੇ ਜੀ ਦੁੱਧ ਕੱਢਿਆ ਇਹ ਬਹੁਤ ਵੱਡੀ ਗੱਲ ਹੈ ਤੁਸੀਂ ਦੇਖ ਸਕਦੇ ਹੋ ਜੀ ਇਹ ਪਿੰਡ ਬ੍ਰੇਟਿਆਂ ਦੇ ਨਾਲ ਰਹਿ ਜਾਂਦਾ ਜੀ ਬਿਲਕੁਲ ਤੇ ਡਿਸਟ੍ਰਿਕਟ ਮਾਨਸਾ ਤਹਿਸੀਲ ਬਲੱਡਾ ਜੀ ਕੋਈ ਵੀ ਭਰਾ ਆ ਸਕਦਾ ਹੈ ਮੱਝ ਨੂੰ ਦੇਖ ਸਕਦਾ ਹੈ ਕਿ ਤੇ ਬਾਈ ਨੂੰ ਮਿਲ ਸਕਦਾ ਹੈ ਬਾਈ ਨੂੰ ਫੋਨ ਵੀ ਕਰ ਸਕਦਾ ਆਪਾਂ ਬਾਈ ਦਾ ਮੋਬਾਈਲ ਨੰਬਰ ਬੋਲ ਦਿੰਦੇ ਹਾਂ ਬੋਲੀ ਇੱਕ ਵਾਰੀ ਮੋਬਾਈਲ ਨੰਬਰ 84275 ਹਾਂ 68541 84275 68541 ਸੇਲ ਵਾਸਤੇ ਹੈ ਬਾਈ 68541 ਆ ਨੋਟ ਫॉर ਸੇਲ ਹੈ ਬਾਈ ਮੱਝ ਸੇਲ ਵਾਸਤੇ ਨਹੀਂ ਹੈਗੀ ਨੋਟ ਫॉर ਸੇਲ ਹੈ ਕੋਈ ਭਰਾ ਕਈ ਵਾਰ ਸੋਚਦਾ ਹੋਵੇ ਵੀ ਆਪਾਂ ਨੇ ਮੱਝ ਲੈ ਲਾਂਗੇ ਪਰ ਨੋਟ ਫॉर ਸੇਲ ਹੈ ਮੱਝ ਬਾਈ ਤੇ ਮੱਝ ਨੇ ਜਿੰਨਾ ਚੰਗਾ ਪਰਫਾਰਮ ਕੀਤਾ ਉਸ ਤੋਂ ਆਪਣਾ ਸਾਰਾ ਇਲਾਕਾ ਬਾਈ ਖੁਸ਼ ਹੈ ਬਹੁਤ سارے ਭਰਾ ਇੱਥੇ ਪਹੁੰਚੇ ਨੇ ਬਾਈ ਦਾ ਸਨਮਾਨ ਕਰਨ ਲਈ ਅਸੀਂ ਵੀ ਬਾਈਆਂ ਦਾ ਧੰਨਵਾਦ ਕਰਦੇ ਹਾਂ ਇੱਥੇ ਪਹੁੰਚਣ ਤੇ ਤੇ ਹਾਂ ਜੀ ਡਾਕਟਰ ਸਾਹਿਬ ਕੀ ਕਹਿਣਾ ਚਾਹੋਗੇ ਤੁਹਾਡਾ ਮਨ ਬਣੇ ਸਤਿ ਸ੍ਰੀ ਅਕਾਲ ਰਾਮ ਹਾਂ ਜੀ ਔਰ ਬਹੁਤ ਅੱਛਾ ਪਰਫਾਰਮੈਂਸ ਕਰ ਰਹੀ ਹੈ ਜੀ ਮੈਂ ਐਸਾ ਔਰ ਇਤਨੀ ਗਰਮੀ ਹੋਣੇ ਕੇ ਬਾਵਜੂਦ ਤੇ ਬਾਈ ਅਰਵਿੰਦ ਸਿੰਘ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਹੈ ਉਸ ਮਿਹਨਤ ਦਾ ਫਲ ਇਸ ਨੂੰ ਮਿਲਿਆ ਔਰ ਕਿਉਂਕਿ ਇੱਕ ਨਵਾਂ ਨਵਾਂ ਉਭਰਤ ਹੋਆ ਪਸ਼ੂ ਵਾਲਕ ਹੈ ਇਸ ਤੋਂ ਪਹਿਲਾਂ ਇਸ ਕੀ ਰੁਚੀ ਨਹੀਂ थी ਬਿਲਕੁਲ ਵੀ ਲੇਕਿਨ ਇਹ ਡੇਡ ਮਹੀਨਾ ਪਹਿਲੇ ਵਹਸ ਲੈ ਕੇ ਆਇਆ ਕਾਲ ਕੁਲਰੀਆਂ ਦਾ और उसके बाद इसकी बढ़िया केयर करी है तो एक लाख छपंजा हज़ार की एम एस लेकर आया था और इसकी ऊपर बढ़िया मेहनत करी है डेढ़ मंथ और उसके बाद इसमें मेहनत का फल मिल गया जो कि उन्नीस किलो पाँच सौ आठ ग्राम दूध निकाले इतनी गर्मी में जो कि एक बहुत बड़ी बात है जो कि बड़े बड़े ब्रीडर भी जितना तो ब्रीडर कहें या कुछ भी कहें वो भी इतनी गर्मी में दूध नहीं तलवाते हैं वो भी सही मौसम में अपना 10ਵਾਂ ਮਹੀਨਾ ਤੇ ਬਾਅਦ ਮੈਂ ਦੁੱਧ ਤਲਵਾ ਮੈਂ ਲੇਕਿਨ ਇਤਨੀ ਗਰਮੀ ਵਿੱਚ ਦੁੱਧ ਦਵਾਣਾ ਆਪਣਾ ਮੈਂ ਬਹੁਤ ਵੱਡੀ ਬਾਤ ਹੈ ਇਸ 19508 ਨੂੰ ਆਪਾਂ 19508 ਨਹੀਂ ਜਿਹਦੀ ਮਿਹਨਤ ਕਰਿਓ ਇੱਕ ਦਾਣੇ ਦਾ ਦੁੱਧ ਹੈ ਕਿਉਂਕਿ ਪਿਓਰ ਆਰਗੈਨਿਕ ਦੁੱਧ ਕਹਿੰਦੇ ਆ ਮਾਂਵੇਂ ਦਾਣੇ ਦਾਣੇ ਦਾ ਦੁੱਧ ਹੈ ਤੂੜੀ ਦਾਣਾ ਆਰੇ ਕਾ ਇਸਕੇ ਬਿਨਾ ਕੋਈ ਕੈਲਸ਼ੀ ਕੋਈ ਵੀ ਕੈਮੀਕਲ ਨਹੀਂ ਇਸ ਕੋ ਦਿੱਇਆ ਗਿਆ ਹੈ ਇੱਕ ਬੁੱਕ ਜਿਹੜੇ ਬ੍ਰੋਟਨ ਦੀ ਹੈ ਵੈਸਾ ਔਰ ਇਸ ਕੋ ਅਸੀਂ 24 25 ਕਿਲੋ ਵਾਲੀ ਮੰਨ ਕੇ ਚੱਲਾਂਗੇ ਇਤਨੀ ਗਰਮੀ ਵਿੱਚ ਦੁੱਧ 4-5 ਕਿਲੋ ਵੈਸੇ ਡਾਉਨ ਕਰਦੇ ਆ ਬਿਲਕੁਲ ਜੀ ਜੀ ਸਭ ਦੀ ਗਰਮੀ ਹੈ 47 48 ਟੈਂਪਰੇਚਰ ਜਾ ਰਿਹਾ ਦਾ ਜੋ ਕਿ 17 18 ਤਾਰੀਖ ਨੂੰ ਇਸ ਦੀ ਚੋਈ ਕਰਵਾਈ ਸੀ ਤਬ ਟੈਂਪਰੇਚਰ ਦਾ 47 48 ਜੋ ਅਬ 2 3 ਦਿਨ ਦੇ ਅੰਦਰ ਹੀ ਕੁਝ ਕਮ ਹੋਇਆ ਟੈਂਪਰੇਚਰ ਤਾਂ ਅਸੀਂ ਇਸ ਦਾ ਦੁੱਧ ਮੰਨਨੇਗੇ ਵੀ ਕਮਚਾਂਮੀ 24 25 ਕਿਲੋ ਲਈ ਵਹਿਸ ਹੈ ਔਰ ਬੜੀਆ ਮਿਹਨਤ ਕਰੇ ਤਾਂ ਇਸੇ ਕਰਨਾ ਔਰ ਵੀ ਬਸਵਾਲ ਸਾਥੀਆਂ ਨੂੰ ਜੋ ਕਿ ਬਸਵਾਲ ਪਾਲਨ ਮੇ ਆਣਾ ਚਾਹ ਮੈਂ ਉਨਤੇ ਵੀ ਇਸ ਚੀਜ਼ ਤੇ ਬਹੁਤ ਜ਼ਿਆਦਾ ਹਨੁਮਦਦ ਮਿਲੇਗੀ ਉਨੂੰ ਇਸ਼ਟਿਕਾ ਬਹੁਤ ਜ਼ਿਆਦਾ ਮਿਲੇਗੀ ਔਰ ਇਸ ਦੰਦਾ ਕੇ ਔਰ ਉਹ ਜ਼ਿਆਦਾ ਆਕਰਸ਼ਿਤ ਹੋਏਗੇ ਅਗਰ ਆਪਾਂ ਇਹਨਾਂ ਦਾ ਸਪੋਰਟ ਕਰਾਂਗੇ ਜਿਵੇਂ ਭਾਈ ਅਰਮਨ ਦਾ ਸਪੋਰਟ ਕਰ ਰਹੇ ਹੈ ਜਿਤਨੀ ਵੀ ਯਾ ਮਿਹਨਤ ਕਰ ਰਹਾ ਉਸ ਸਭ ਦਾ ਆਪਾਂ ਇਸ ਕੀ ਮਿਹਨਤ ਯਾ ਕਰ ਰਹਾ ਉਸ ਸਭ ਦਾ ਅਸੀਂ ਇਸ ਦਾ ਥੋੜਾ ਬਤਾ ਮਾਨ ਸਨਮਾਨ ਵੀ ਕਰ ਰਹੇ ਆਪਾਂ ਇਸ ਕਰਕੇ ਵੀ ਇਸ ਕੀ ਔਰ ਵੀ ਅਗਰ ਰੁਚੀ ਵੜਾ ਔਰ ਔਰ ਫੁੱਸਬਾਲ ਕੇ ਸਾਥੀਆਂ ਨੂੰ ਜੋ ਕਿ ਇਸ ਕੇ ਬਾਰੇ ਮੋਰ ਮੋਟੀਵੇਟ ਹੋਏ ਹੋ ਬੜੀਆ ਕੰਮ ਕਰ ਰਹਾ ਔਰ ਔਰ ਬੜੀਆ ਦੁੱਧ ਦੇਣ ਦੀ ਦੁੱਧ ਵਿੱਚ ਮਲੇਬਟਾ ਦੁੱਧ ਦੀ ਕਮੀ ਬਹੁਤ ਜ਼ਿਆਦਾ ਆ ਰਹੀ ਹੈ ਨਕਲੀ ਦੁੱਧ ਬੋਲ ਜਰਾ ਉਹ ਇਸ ਦਾ ਕਾਰਨ ਨਹੀਂ ਹੈ ਕਿ ਲੋਕ ਕੁਸਵਾਲ ਨੂੰ ਛੋੜ ਰਹੇ ਹਨ ਇਸ ਦਾ ਦੂਰੋਂ ਦੇ ਜਾਣ ਲੱਗ ਰਹੇ ਹਨ ਔਰ ਆਪਾਂ ਨੂੰ ਜ਼ਰੂਰਤ ਹੈ ਇੱਕ ਦੂਸਰੀ ਸਪੋਰਟ ਕਰਨ ਦੀ ਔਰ ਬੜੀਆਂ ਬੜੀਆਂ 20% ਵਾਲੀ ਬਹਿਸ ਰੱਖਣ ਦੀ ਨਾ ਕਿ 30+ ਵਾਲੀ 30+ ਵਾਲੀ ਬਹਿਸ ਕਹਿਣਗੀ 30+ ਵਾਲੀ ਹੈ ਆਪਾਂ 30+ 35+ ਵਾਲੀ ਦੌੜ ਮੈਨਾ ਵਾਜਾਂ ਉਹ ਦੌੜ ਤੇ ਆਪਾਂ ਇੱਕ ਸਾਈਡ ਮੇ ਰਹਾ ਕਿਉਂ 30 35+ ਵਾਲਾ ਦੁੱਧ ਆਪਾਂ ਨੂੰ ਹੀ ਪਤਾ ਵੀ ਇਤਨਾ ਮੈਸ ਦੁੱਧ ਦੇ ਨਹੀਂ ਸਕਦੀ ਲੇਕਿਨ 26 27 28 ਵਾਲੀ ਗਿਣੀ ਚੂਣੀ ਮੈਸ ਹੈ ਜੋ ਕਿ ਬੜੀਆ ਦਾਣੇ ਦਾ ਦੁੱਧ ਦੇ ਰਹੀ ਹੈ ਲੇਕਿਨ ਜੋ ਜ਼ਹਿਰ बेचा ਜਾ ਰਹਾ ਹੈਗਾ ਪਸ਼ੂ ਪਾਲਕਾਂ ਨੂੰ ਦੂਰ ਕਰਿਆ ਜਾਏ ਪਸ਼ੂ ਪਾਲਨ ਕਰਦਾ 30 35 ਕਨਾਪ ਸੁਣ ਕੇ ਮੇਰਾ ਵਰਗਾ ਕੋਈ ਹੋਰ ਪਸ਼ੂ ਪਾਲਕ ਸਾਥੀ ਤੋਂ 20 22 25 ਵਾਲੀ ਨੂੰ ਕੁਝ ਨਹੀਂ ਸਮਝਦਾ ਹੈ ਕਦੇ 25 ਕਿਲੋ ਕੇ ਖਾਸ ਬੜੀ ਬਾਤ ਹੈ ਅਜੇ 35 ਨਿਕਲ ਨਹੀਂ ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਹੈ 30 35 ਕਿਲੋ ਦੁੱਧ ਉਹ ਇੱਕ ਜ਼ਹਿਰ ਹੈ ਦੁੱਧ ਪੀਣ ਲੈ ਕੇ ਨਹੀਂ ਇੱਕ ਜ਼ਹਿਰ ਹੈ ਉਹ ਟਿੱਕੇ ਕੈਮੀਕਲ ਪਾਣੇ ਕੇ ਕੇ ਦੇ ਕੇ ਲੋਗਾਂ ਦੇ ਸੇਤ ਕੇ ਲੈ ਖਿਲਵਾੜ ਕਰਨ ਲੱਗ ਰਹੇ ਹਨ ਲੇਕਿਨ ਆਪਾਂ ਨੂੰ ਜ਼ਰੂਰਤ ਹੈ ਵੀ ਆਪਣੇ ਵਾਸਤੇ ਇਹ ਇੱਕ ਪਸ਼ੂ ਪਾਲਕ ਵਾਸਤਾ ਹੈ 20 22 23 ਕਿਲੋ ਵਾਲੀ ਦੁੱਧਲੀ ਬੈਸ ਸਫੀਸ਼ੈਂਟ ਹੈ ਕਿਉਂਕਿ 20 22 23 ਵਾਲੀ ਬੈਸ ਨੂੰ ਬੜੀਆ ਬਚਾ ਕੇ ਦੇ ਕੇ ਉਸਕੇ ਬੱਚੇ ਬੜੀਆ बिकेंगे ਤਾਂ ਆਪਾਂ ਨੂੰ ਜ਼ਰੂਰਤ ਹੈ ਆਪਾਂ 30 35 ਵਾਲੀ ਦੋੜ ਤਾਂ ਉਹ ਬਲੈਂਡਰ ਕਹ ਲੈ ਉਹ ਬਰੀਡਰ ਤਾਂ ਉਹ ਕਹਿ ਨਹੀਂ ਸਕਦੇ ਆਪਾਂ ਕਿਉਂਕਿ ਮੈਂ ਸਮੋਲ ਲੈ ਕੇ ਆ ਮੈਂ ਉਸ ਤੇ ਟਿੱਕੇ ਲਗਾ ਲਗਾ ਕੇ ਕੈਮੀਕਲ ਦੇ ਦੇ ਕੇ 35 35 ਤੱਕ ਲੈ ਜਾਏ ਤਾਂ ਦੁੱਧ ਪੀਵੇ ਕਾ ਲੋਕਾਂ ਮੈਂ ਜ਼ਹਿਰ ਅਤੇ ਅਨੇਕ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ। ਤਾਂ ਆਪਾਂ ਉਸ ਚੀਜ਼ ਤੇ ਬਾਹਰ ਨਿਕਲ ਕੇ ਆਪਣੇ 22 23 24 ਵਾਲੀ ਬਹਸ ਨੂੰ ਆਪਾਂ 30 ਪਲੱਸ ਕੀ ਸਮਝੋ ਜੋ ਆਪਣੇ ਕੋਲ 22 23 24 ਕਿਲੋ ਦੀ ਬਹਸ ਹੈ ਉਹਨਾਂ 30 ਪਲੱਸ ਕੀ ਸਮਝੋ। ਤਾਂ ਮੈਂ ਇਹ ਹੀ ਕਹਿਣਾ ਚਾਹੁੰਦਾ ਆਪਾਂ ਆਪਣੇ ਜੋ ਆਪਣੇ ਕੋਲ ਪਸ਼ੂ ਹੈ 20 22 23 24 ਕੇ ਆ ਉਹਨੂੰ ਖਰਾਬ ਨਾ ਕਰਾਂ। ਫਾਲਤੂ ਅਨਾਪਸ਼ਨ ਆਪ ਦੇ ਦੇ ਕਹਿੰਦੇ ਕੈਮੀਕਲ ਦੇ ਦੇਗਾ ਉਹਨਾਂ ਦਾ 30 ਪਲੱਸ ਕੀ ਸਮਝਾ ਉਹਨਾਂ ਤੇ ਅੱਛੀ ਪ੍ਰੋਫਿਟ ਕਮਾਵਾਂ ਤਾਂ ਪ੍ਰੋਫਿਟ ਜਦੋਂ ਹੋ ਜਾਵਾਂ ਉਹਨਾਂ ਪਾਪਾ ਕੇਅਰ ਕਰਾਂਗੇ ਉਹਨਾਂ ਕੇ ਅੱਗੇ ਬੱਚੇ ਬੜੀਆ ਚਾਰਾਂ ਬੜੀਆ ਬੁਲਾ ਕੇ ਉਹਨਾਂ ਪਾਪਾ ਸਿਮਨਿਊਜ਼ ਕਰਾਂ ਤਾਂ ਸਭੀ ਦੋਸਤਾਂ ਦਾ ਧੰਨਵਾਦ ਹਾਂਜੀ ਭਾਈ ਤੁਸੀਂ ਦੇਖ ਸਕਦੇ ਹੋ ਜੀ ਤੇ ਬਾਈ ਦਾ ਸਨਮਾਨ ਕੀਤਾ ਗਿਆ ਤੇ ਹਾਂਜੀ ਭਾਈ ਕੁਝ ਕਹਿਣਾ ਚਾਹੋਗੇ ਭਾਈ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਈ ਬਹੁਤ ਬਹੁਤ ਧੰਨਵਾਦ ਜਿਹੜੇ ਮੇਰਾ ਸਨਮਾਨ ਕਰਨ ਪਹੁੰਚੇ ਨੇ ਬਹੁਤ ਜਿਆਦਾ ਖੁਸ਼ੀ ਹੈ ਬਈ ਇੰਨਾ ਵੀ ਸਨਮਾਨ ਇੰਨਾ ਕਦੇ ਸੋਚਿਆ ਨਹੀਂ ਸੀਗਾ ਜ਼ਿੰਦਗੀ 'ਚ ਵੀ ਇੰਨਾ ਮਾਨ ਸਨਮਾਨ ਹੋਗਾ ਇਹ ਸਾਰੇ ਭਰਾਵਾਂ ਕਰਕੇ ਹੀ ਹੋਇਆ ਬਈ ਮੈਂਤ ਵੀ ਇੰਨਾ ਭਰਾਵਾਂ ਨਹੀਂ ਕਰਵਾਈਆ ਤਾਂ ਕਰਕੇ ਆਪਣਾ ਇੰਨਾ ਜਿਆਦਾ ਛੋਟੀ ਨੇ ਪ੍ਰਮੋਟਸ ਕੀਤਾਗਾ ਤੇ ਬਹੁਤ ਜਿਆਦੇ ਆਪਾਂ ਖੁਸ਼ਾਈ ਚੀਜ਼ ਤੋਂ ਵੀ ਮੈਂ ਤਾਂ ਇਹ ਚਾਹਣਾ ਵੀ ਆਪਾਂ ਸਾਰੇ ਗਰੁੱਪ ਵਿੱਚ ਜੁੜ ਕੇ ਰਹੀਏ ਵੀ ਆਪਾਂ ਵਧੀਆ ਬ੍ਰੀਡ ਤਿਆਰ ਕਰੀਏ ਵੀ ਲਾ ਲੋ ਆਉਣ ਵਾਲੇ ਸਮੇਂ ਵਿੱਚ ਆਪਾਂ ਆਪਣੇ ਏਰੀਆ ਨੂੰ ਅੱਗੇ ਲੈ ਕੇ ਚੱਲੀਏ ਤੇ ਆਪਾਂ ਆਪਣੇ ਏਰੀਆ ਨੂੰ ਮੇਲਿਆਂ 'ਚ ਲੈ ਕੇ ਚੱਲੀਏ ਕਿਉਂ ਕਰੇ ਤਾਂ ਸਭ ਦੇ ਖੜੀਆਂ ਨੇ ਬਈ ਜਿੰਨਾ ਚੱਕ ਚਵਾਈ ਨਹੀਂ ਹੁੰਦੀ ਕਿਸੇ ਕੋਈ ਸਾਹਮਣੇ ਨਹੀਂ ਆ ਸਕਦਾ ਆਪਾਂ ਮੇਲੇ 'ਚ ਲੜੀਏ ਬਈ ਤੇ ਮੇਲੇ 'ਚ ਲੜਨ ਨਾਲ ਆਪਾਂ ਨੂੰ ਜਾਣਕਾਰੀ ਵੀ ਆਊਗੀ ਤੇ ਆਪਾਂ ਉਹਨਾਂ ਨਾਲ ਵੀ ਕੰਪੀਟੀਸ਼ਨ ਕਰਾਂਗੇ ਜਿਹੜੇ ਐ ਕਹਿੰਦੇ ਨੇ ਵੀ ਆਪਾਂ ਦੁੱਧ ਬਧਾ ਕਢਾ ਸਕਦੇ ਆ ਆਪਾਂ ਨੂੰ ਜਾਣਕਾਰੀ ਆਉਣ ਨਾਲ ਬਈ ਆਪਾਂ ਦੁੱਧ ਕੰਪੀਟੀਸ਼ਨ 'ਚ ਲੜ ਸਕਦੇ ਆ। ਆਪਾਂ ਨੂੰ ਹੌਸਲੇ ਦੀ ਲੋੜ ਹੈ, سپورਟ ਦੀ ਲੋੜ ਹੈ। ਆਪਣੇ ਲਈ ਮੱਜਾਂ ਚੰਗੀਆਂ ਨੇ ਪਰ ਹੌਸਲਾ ਤੇ سپورਟ ਜ਼ਰੂਰੀ ਹੈ। ਠੀਕ ਹੈ ਜੀ। ਹਾਂ। ਬਸ ਤੇ ਹਾਂ। ਇਹ ਬਈ ਜ਼ਰੂਰੀ ਹੈ ਸਾਰੇ ਵੀਰ ਬਣ ਕੇ سپورਟ ਕਰਿਆ ਕਰੋ ਇੱਕ ਦੂਜੇ ਦੀ ਜਿਹਦੇ ਨਾਲ ਬੰਦੇ ਨੂੰ ਹੌਸਲਾ ਹੋ ਜਾਏ। ਮੈਨੂੰ ਬਈ ਹੁਣ ਇੰਨਾ ਹੌਸਲਾ ਆਏ ਵੀ ਸਨਮਾਨ ਹੋਏ ਨੇ। ਹੁਣ ਕਰਦੇ ਵੀ ਬਹੁਤ ਕੁਝ ਨੇ ਬਈ ਕੰਮ ਪਿੱਛੇ ਵੀ ਜਿਹੜਾ ਕੁਝ ਕਰਨਾ ਹੈ ਤੂੰ ਕਰ ਸਕਦਾ ਹੈ। ਹੌਸਲਾ ਹੋਇਆ ਕਰਦੇ ਨੂੰ ਵੀ ਬਈ। ਬਿਲਕੁਲ ਜੀ। ਧੰਨਵਾਦ ਬਈ ਸਾਰਿਆਂ ਦਾ ਆਉਣ ਲਈ। ਚਲੋ ਧੰਨਵਾਦ। ਹਾਂ ਜੀ। ਹਾਂ ਜ ਤੇ ਬਈ ਇੱਕ ਗੱਲ ਹੋਰ ਕਹਿਣਾ ਚਾਹਾਂਗੇ ਇਹ ਕੰਮ ਬਈ سپورਟ ਦਾ ਹੈ ਪਰਿਵਾਰ ਦੀ سپورਟ ਤੋਂ ਬਿਨਾ ਇਹ ਕੰਮ ਨਹੀਂ ਚੱਲ ਸਕਦਾ ਹੈਗਾ ਤੇ سپورਟ ਬਹੁਤ ਜ਼ਰੂਰੀ ਹੈ ਕੋਈ ਵੀ ਨਵਾਂ ਬ੍ਰੀਡਰੂ ਮੂਰੇ ਆ ਰਿਹਾ ਹੈ ਤਾਂ ਆਪਾਂ ਸਾਰੇ ਰਲ ਕੇ ਉਹਦੀ سپورਟ ਕਰਿਆ ਕਰੋ ਵੱਧ ਤੋਂ ਵੱਧ ਨਾ ਕਿ ਪੈਰ ਖਿੱਚਿਆ ਕਰੋ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ